ਇੱਥੇ ਬਣ ਰਹੀ ਹੈ ਚਾਹ। ਹੈਲੋ, ਮੈਂ ਹੋਈ ਸੀ ਉਹਨੇ ਚਾਹ ਰੱਖ ਕੇ ਫ੍ਰੀ, ਤੇ ਫਿਰ ਆਪਾਂ ਕੁਛ ਕਰਦੇ ਹਾਂ ਗੱਲਾਂ ਆਪਣੀ ਜ਼ਿੰਦਗੀ ਬਾਰੇ ਦੱਸਦੀ ਹਾਂ ਮੈਂ ਤੁਹਾਨੂੰ। ਆਪਣੀ ਹੋ ਗਈ ਰੈਡੀ ਤੇ ਹੁਣ ਚਾਹ ਪੀਵਾਂਗੇ ਤੇ ਕੁਛ ਕਰਾਂਗੇ ਹੋਰ ਗੱਲਾਂ ਤੁਹਾਡੇ ਨਾਲ ਸ਼ੇਅਰ। ਹੈਲੋ ਫਰੈਂਡਸ, ਆਪਾਂ ਛੋਟੇ ਹੁੰਦੇ ਤੋਂ ਇੱਕ ਗੱਲ ਸੁਣਦੇ ਆ ਰਹੇ ਹਾਂ ਕਿ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਸੁਣਦੇ ਆ ਨਾ ਇਹ ਗੱਲ, ਸਭ ਨੇ ਸੁਣੀ ਹੋਣੀ ਆ ਅਤੇ ਆਪਾਂ ਨੂੰ ਆਪਾਂ ਬੁੱਕਸ ਦੇ ਵਿੱਚ ਵੀ ਇਹ ਪੜ੍ਹਿਆ ਲਿਖਿਆ ਹੈ ਨਾ ਕਿ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਪਰ ਕਿਤੇ ਆ ਕੇ ਕਈ ਵਾਰ ਇਹੋ ਜਿਹੀ ਆਪਣੇ ਨਾਲ ਸਿਚੁਏਸ਼ਨ ਬਣ ਜਾਂਦੀ ਆ ਕਿ ਆਪਾਂ ਸੋਚਦੇ ਹਾਂ ਯਾਰ ਪਰਮਾਤਮਾ ਇਹਦੇ 'ਚ ਕੀ ਚੰਗਾ, ਪਰਮਾਤਮਾ ਆਪਾਂ ਕਹਿ ਦਿੰਦੇ ਹਾਂ ਜੋ ਕਰਦਾ ਚੰਗੇ ਲਈ, ਪਰ ਇਹਦੇ 'ਚ ਤਾਂ ਕੋਈ ਚੰਗਿਆਈ ਹੈ ਨਹੀਂ। ਆਪਾਂ ਸੋਚਦੇ ਹਾਂ ਇੱਕ ਵਾਰੀ, ਪਰ ਉਸ ਚੀਜ਼ ਦਾ ਅਹਿਸਾਸ ਆਪਾਂ ਨੂੰ ਬਹੁਤ ਟਾਈਮ ਬਾਅਦ ਹੁੰਦਾ, ਬਹੁਤ ਟਾਈਮ ਬਾਅਦ ਕੇਰਾਂ ਆਪਾਂ ਨੂੰ ਉਹਦਾ ਫੈਸਲਾ ਲੱਗੂ, ਯਾਰ ਇਹ ਰੱਬ ਨੇ ਕੀ ਕੀਤਾ, ਇਹ ਸਹੀ ਨਹੀਂ ਕੀਤਾ। ਪਰ ਉਹਦੇ ਫੈਸਲੇ 'ਤੇ ਜਿਹੜਾ ਆਪਾਂ ਸ਼ੱਕ ਨਹੀਂ ਕਰਨਾ ਚਾਹੀਦਾ, ਸ਼ੁਕਰਾਨਾ ਕਰਨਾ ਚਾਹੀਦਾ ਅਤੇ ਉਹਦੀ ਰਜ਼ਾ ਨੂੰ ਆਪਾਂ ਮੰਨਣਾ ਚਾਹੀਦਾ। ਜੋ ਕਰਦਾ waheguru ਬਹੁਤ ਸੋਚ ਸਮਝ ਕੇ ਪਰਮਾਤਮਾ ਨੇ ਕੀਤਾ ਹੋਣਾ ਹੈ ਨਾ। ਅਤੇ ਅਤੇ ਇੱਕ ਗੁਰਬਾਣੀ ਦੇ ਵਿੱਚ ਵੀ ਆਪਾਂ ਤੁਕ ਸੁਣਦੇ ਹਾਂ, ਦੁਪੱਟਾ ਲੈ ਲਵਾਂ। ਇੱਕ ਗੁਰਬਾਣੀ ਦੇ ਵਿੱਚ ਇੱਕ ਕਥਨ ਹੈ, ਕਰਨ ਕਰਾਵਨ ਆਪੇ ਆਪ, ਨਾਨਕ ਨਾਨਕ ਥਿਰ ਤੇਰੇ ਕਿਛ ਨਹੀਂ ਹਾਥ। ਮਤਲਬ ਕਿ ਆਪਣੇ ਹੱਥ ਵਿੱਚ ਕੁਛ ਵੀ ਨਹੀਂ ਹੈਗਾ, ਜੋ ਕੁਛ ਕਰ ਰਿਹਾ ਉਹ ਪਰਮਾਤਮਾ ਕਰ ਰਿਹਾ ਅਤੇ ਆਪਾਂ ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਅਤੇ ਚਾਹ ਬਣ ਗਈ ਹੈ ਅਤੇ ਮੈਂ ਫਰੀ ਹੀ ਹੁੰਦੀ ਹਾਂ। ਚਲੋ ਜੀ, ਆਪਾਂ ਇੱਥੇ ਕਰਦੇ ਹਾਂ ਆਪਣੀ ਵੀਡੀਓ the and. ਮੈਂ ਪੀਣੀ ਹਾਂ ਚਾਹ, ਤੁਸੀਂ ਵੀ ਪੀ ਲਓ। Bye bye.